ਭੈਣ ਜੀ, ਅਜੇ ਵੀ ਇੱਥੇ ਬੈਠੇ ਜੇ? ਮੈਂ ਕਹਿ ਕੇ ਗਈ ਨਾ ਤੁਹਾਨੂੰ, ਚੱਲ ਜਾਓ, ਬਹਿਣ ਦਾ ਕੋਈ ਫਾਇਦਾ ਨਹੀਂ ਹੈਗਾ।
ਅੱਛਾ, ਮੈਂ ਜਿਹੜੇ ਕੰਮ ਆਈ ਆ ਨਾ, ਮੈਂ ਉਹ ਕਰਕੇ ਜਾਣਾ ਵਾ।
ਕਿਹੜਾ ਕੰਮ? ਉਹ ਕੰਮ ਕਿਹੜਾ ਕਰਕੇ ਜਾਣਾ? ਕਦੋਂ ਦੇ ਤੁਸੀਂ ਇਹੋ ਰੱਟ ਫੜੀ, ਕਰਕੇ ਜਾਣਾ। ਜਾਓ, ਕਰ ਲਓ ਜਿਹੜਾ ਕੰਮ ਕਰਨਾ।
ਫੇਰ ਤੁਸੀਂ ਏਦਾਂ ਨਹੀਂ ਮੰਨਣਾ ਹੈਗਾ ਨਾ?
ਤੇ ਕਿੱਦਾਂ ਮੰਨਣਾ ਫੇਰ?
ਠੀਕ ਆ, ਤੁਸੀਂ ਏਦਾਂ ਨਹੀਂ ਮੰਨਣਾ, ਕੋਈ ਨਹੀਂ, ਫਿਰ ਮੈਂ ਜਿੱਦਾਂ ਮੈਂ ਮਨਾਉਣਾ ਨਾ, ਫਿਰ ਮੈਂ ਕਰਦੀ ਆ ਇਲਾਜ ਤੁਹਾਡਾ।
ਜਾ ਮਨਾ ਲਾ ਜਿੱਦਾਂ ਮਨਾਉਣਾ ਵਾ। ਇਲਾਜ ਤੂੰ ਸਾਡਾ ਕੀ ਕਰਨਾ ਵਾ? ਇਲਾਜ ਤੇ ਹੁਣ ਲੱਗਦਾ ਮੈਨੂੰ ਸਾਨੂੰ ਕਰਨਾ ਪੈਣਾ ਤੇਰਾ, ਜਿਹੜਾ ਜਾਣ ਨਹੀਂ ਡਈ।
ਹੈਲੋ ਮੈਡਮ, ਆ ਜਾਓ ਫਿਰ। ਇਹ ਏਦਾਂ ਨਹੀਂ ਮੰਨਦੇ ਹੈਗੇ। ਹੁਣ ਤੁਸੀਂ ਵੇਖੋ ਆਣ ਕੇ। ਆ ਜਾਓ ਫਿਰ।
ਇਹ ਮੈਡਮ ਇਹੋ ਘਰ ਆ?
ਹਾਂਜੀ ਹਾਂਜੀ ਸਰ, ਇਹੋ ਹੀ ਆ, ਆ ਜਾਓ।
ਭੈਣ ਜੀ, ਗਏ ਤੇ ਬੜੇ ਗੁੱਸੇ 'ਚ ਸੀ, ਕੀ ਪਹਾੜ ਸੁੱਟਣਾ ਸਾਡੇ ਉੱਤੇ?
ਕੋਈ ਨਹੀਂ, ਲੱਗ ਜੂਗਾ ਪਤਾ, ਦੱਸਦੀ ਆ ਤੈਨੂੰ, ਹੌਸਲਾ ਕਰ।
ਹੌਸਲਾ ਹੀ ਕੀਤਾ ਇੰਨੇ ਚਿਰ ਦਾ ਭੈਣ ਜੀ। ਹਾਏ ਪੁਲਿਸ, ਇਹ ਕਿੱਧਰ? ਸਾਬੀ, ਛੇਤੀ ਉੱਠ, ਛੇਤੀ ਛੇਤੀ ਉੱਠ ਜਾ ਅਗਾਂਹ, ਪੁਲਿਸ ਆ ਗਈ, ਪੁਲਿਸ।
ਪੁਲਿਸ?
ਭੱਜ ਜਾ ਅਗਾਂਹ, ਉਹ ਚੱਪਲਾਂ ਵੀ ਨਾ ਪਾ, ਦੌੜ ਜਾ, ਲੁਕ ਜਾ।
ਕਿੱਥੇ ਭੱਜਾਂ ਮੰਮੀ?
ਲੁਕ ਜਾ ਕਿਤੇ।
ਹੈ ਕਿੱਥੇ ਆ?
ਉੱਥੇ ਬਾਹਰ ਹੀ ਆ, ਕਿਸ ਤਰ੍ਹਾਂ ਹੋ ਜਾ ਅਗਾਂਹ। ਜੇ ਪੁਲਿਸ ਦੇ ਹੱਥ ਆ ਗਿਆ ਨਾ ਪੁੱਤ, ਮੁੜ ਕੇ ਨਹੀਂ ਉਹ ਛੁੱਟਿਆ ਜਾਣਾ ਹੁਣ।
ਪੁੱਛ ਤੇ ਲੈਣਾ ਸੀ, ਆਏ ਕਿੱਧਰ ਆ?
ਆਏ ਤੈਨੂੰ ਭੁਲੇਖਾ ਕਿੱਧਰ ਆਏ ਹੋਣੇ ਆ। ਜਾ ਮੇਰਾ ਪੁੱਤ, ਹੋ ਜਾ ਅਗਾਂਹ।
ਮੰਮੀ, ਜੇ ਉਹ ਕੰਮ ਆਏ ਹੁੰਦੇ ਤੇ ਮਾਮੇ ਨੇ ਰੋਕੇ ਸੀ, ਮਾਮੇ ਨੂੰ ਦੱਸ ਕੇ ਹੀ ਆਉਣਾ ਸੀ।
ਮਾਮੇ ਨੂੰ ਦੱਸ ਕੇ ਉਹਨਾਂ ਆਉਣਾ ਸੀ। ਕੀ ਪਤਾ ਹੁਣ ਕੀ ਹੋਇਆ ਵਾ। ਆ ਜਿਹੜੀ ਆਈ ਆਣ ਕੇ ਬੈਠੀ ਆ, ਇਹ ਕੀ ਪਤਾ ਇਹਨੇ ਫੋਨ ਫਾਨ ਨਹੀਂ ਕਰਤਾ, ਕੀ ਕੀਤਾ ਕੀ ਨਹੀਂ ਕੀਤਾ, ਇੰਨਾ ਪਤਾ ਤੈਨੂੰ? ਹੁਣ ਇੰਨਾ ਮੌਕਾ ਹੈ ਨਹੀਂ ਸਾਡੇ ਕੋਲ।
ਸਿਆਪਾ ਭਾਵੇਂ ਇਹੋ ਹੀ ਹੋਇਆ ਹੋਵੇ। ਮੈਂ ਲੁਕ ਜਾਣਾ ਵਾਂ ਇੱਥੇ ਮੰਮੀ ਅੰਦਰ, ਤੁਸੀਂ ਕਿਉਂ ਹੈ ਨਹੀਂ ਇੱਥੇ?
ਉਹ ਮੈਂ ਤੇ ਕਹਿ ਦਿੰਨੀ ਆ, ਤੂੰ ਹੁਣ ਕਰ ਲੈ ਜਿੱਦਾਂ ਵੀ ਹੁੰਦਾ ਵਾ, ਤੈਨੂੰ ਮੈਂ ਦੱਸਣਾ ਹੀ, ਉਹ ਆ ਨਾ ਜਾਣ ਅੰਦਰ, ਮੈਂ ਜਾਵਾਂ।
ਹਾਏ, ਅੰਦਰ ਵੀ ਕਿੱਥੇ ਲੁਕੂੰਗਾ? ਜੇ ਲੱਭਣ ਲੱਗ ਪਏ ਨਾ ਕਿਤੇ, ਇਹਨਾਂ ਨੇ ਲੱਭ ਲੈਣਾ ਵਾ। ਇਦਾਂ ਕਰਾਂ, ਹੌਲੀ ਜਿਹੀ ਕੋਠੇ ਨੂੰ ਨਾ ਨਿਕਲਾਂ। ਓਏ ਤਾਲਾ ਵੱਜਾ। ਹਾਏ, ਚਾਬੀ ਵੀ ਥੱਲੇ। ਇੱਥੇ ਨਾਲ ਲੱਗ ਜਾਣਾ। ਮਨਜੀਤ ਸਿੰਘ, ਮਨਜੀਤ ਸਿੰਘ, ਮਨਜੀਤ ਸਿੰਘ, ਮਨਜੀਤ ਸਿੰਘ, ਮਨਜੀਤ ਸਿੰਘ, ਮਨਜੀਤ ਸਿੰਘ।
ਆ ਗਈ ਉਹ। ਆ ਗਏ ਮੈਡਮ?
ਹਾਂਜੀ, ਆ ਗਏ ਆ। ਤੁਸੀਂ ਫੋਨ ਕੀਤਾ ਸੀ?
ਹਾਂਜੀ, ਮੈਂ ਹੀ ਕੀਤਾ ਸੀ।
ਤੇ ਕੁਲਵਿੰਦਰ ਕੌਰ ਕੌਣ ਆ?
ਤੇ ਦੀਦੀ, ਤੁਸੀਂ ਉਹਦੀ ਮੰਮੀ ਨੂੰ ਹੌਸਲਾ ਦੇਣਾ ਸੀ ਨਾ ਕਿ ਆਪਾਂ ਤੁਹਾਡੇ ਨਾਲ ਹੀ ਆ।
ਸੁੱਖ, ਮੈਂ ਤੇ ਸਿਰ ਖਪਾਈ ਕਰ ਕਰਕੇ ਥੱਕ ਗਈ ਆ। ਉਹ ਮਾਂ ਪੁੱਤ ਤਾਂ ਮੇਰੀ ਵਾਹ ਪੇਸ਼ ਨਹੀਂ ਉੱਥੇ ਜਾਣ ਦਿੰਦੇ, ਉਹ ਤੇ ਕੁਝ ਬੋਲਣ ਨਹੀਂ ਦਿੰਦੇ ਮੈਨੂੰ।
ਓਦਾਂ ਮੇਰੀ ਗੱਲ ਸੁਣੋ, ਉਹਨਾਂ ਨੂੰ ਮੇਰੇ ਵੱਲੋਂ ਪਤਾ ਲੱਗ ਗਿਆ ਵਾ?
ਸੁੱਖ, ਲੱਗ ਗਿਆ ਪਤਾ, ਤੇ ਉਹ ਤੇ ਤੇਰੇ ਵੱਲੋਂ ਵੀ ਪੁੱਛਣ ਡਈ ਸੀ ਕਿ ਕੌਣ ਆ ਤੇ ਕੌਣ ਨਹੀਂ ਆ। ਪਹਿਲੀ ਗੱਲ ਤਾਂ ਤੂੰ ਇਹ ਵੇਖ ਕਿ ਮੰਮੀ ਨੇ ਉਹਨਾਂ ਨੂੰ ਇਹ ਵੀ ਨਹੀਂ ਦੱਸਿਆ ਕਿ ਸਾਬੀ ਵਿਆਹਿਆ ਵਾ, ਹਨਾ? ਕਿੰਨੀ ਵੱਡੀ ਗੱਲ ਵਾ ਇਹ।
ਹੈ ਤੇ ਸਹੀ, ਮੈਂ ਤਾਂ ਤੁਹਾਨੂੰ ਦੱਸਿਆ, ਮੈਨੂੰ ਵਿਆਹ ਤੋਂ ਬਾਅਦ ਪਤਾ ਲੱਗਾ ਵੀ ਸਾਬੀ ਵਿਆਹਿਆ ਵਾ। ਤੇ ਉਹਨੂੰ ਕਿੱਥੋਂ ਦੱਸਣਾ
ਪਰ ਸੁੱਖ, ਜੇ ਆਹੀ ਗੱਲਾਂ ਤੋਂ ਉਦੋਂ ਪਤਾ ਲੱਗਾ ਹੁੰਦਾ ਤਾਂ ਇੰਨਾ ਬਖੇੜਾ ਨਹੀਂ ਹੋਣਾ। ਕਿੱਦੇ ਉਹ ਕਿੱਦਾਂ ਖਪਣ ਡਈ ਆ ਤੇ ਕਿੰਨਾ ਬੰਦੇ ਨੂੰ ਦੁੱਖ ਲੱਗਦਾ ਵਾ ਇਹ ਚੀਜ਼ਾਂ ਦਾ। ਉਹ ਤਾਂ ਤੈਨੂੰ ਮਿਲਣ ਨੂੰ ਡਈ ਵੇਖਣ ਕਿ ਮੈਂ ਵੇਖਾਂ ਸੀ ਕੌਣ ਆ, ਪਰ ਮੈਂ ਨਹੀਂ ਆਉਣ ਦਿੱਤਾ ਇੱਥੇ। ਮੈਂ ਕਿਹਾ ਐਵੇਂ ਵੱਧ ਘੱਟ ਅਗਲੀ ਗੱਲਾਂ ਕਰੂਗੀ। ਉਹਦਾ ਢਿੱਡ ਬਲਿਆ ਵਾ, ਤੈਨੂੰ ਪਤਾ ਉਹ ਜੋ ਮਰਜ਼ੀ ਕਹੀ ਜਾਵੇ, ਉਹਦੀਆਂ ਸੁਣਨੀਆਂ ਪੈਣੀਆਂ ਵਾ।
ਸੁਣਨੀਆਂ ਪੈਣੀਆਂ, ਉਹਨੇ ਤਾਂ ਗੁੱਸੇ 'ਚ ਕਈ ਕੁਛ ਬੋਲ ਦੇਣਾ ਤੇ ਫਿਰ ਜਰਨਾ ਵੀ ਪੈਣਾ ਹੀ ਆ ਜਦੋਂ ਉਹ ਸੱਚੀ ਆ।
ਪਰ ਸੁੱਖ, ਇਹ ਮਾਂ ਪੁੱਤਾਂ ਦੇ ਅਸੀਂ ਸੱਚੇ ਆ, ਉਹ ਵੀ ਝੂਠੀ ਆ, ਮੈਂ ਝੂਠੀ ਆ, ਤੈਨੂੰ ਝੂਠੀ ਆਂਦੇ, ਇਹ ਮਾਂ ਪੁੱਤ ਹੀ ਸੱਚੇ ਆ। ਸੁੱਖ, ਗਲਤੀਆਂ ਇਹ ਕਰੀ ਜਾਂਦੇ ਆ ਤੇ ਗਲਤੀਆਂ ਤੇ ਪਰਦਾ ਪਾ ਲੈਂਦੇ ਆ, ਨਾ ਸਾਨੂੰ ਪਤਾ ਲੱਗਦਾ ਵਾ। ਉੱਤੋਂ ਮੂੰਹ ਇਸ ਤਰ੍ਹਾਂ ਦੇ ਕਰਦੇ ਜਿੱਦਾਂ ਇਹਨਾਂ ਨੇ ਕੁਛ ਕੀਤਾ ਹੀ ਨਹੀਂ ਹੁੰਦਾ।
ਦੀਦੀ, ਇਹੀ ਕੁਛ ਇੱਥੇ ਵੀ ਬੜਾ ਕੁਛ ਹੋਇਆ ਸੀ। ਮੇਰੇ ਤੇ ਚਾਚੇ ਤਾਏ ਦੇ ਮੁੰਡੇ ਆਣ ਕੇ ਮੈਨੂੰ ਇੱਥੋਂ ਲੈ ਵੀ ਗਏ ਸੀ। ਫੇਰ ਜਾ ਕੇ ਚਾਚੀ ਗਈ, ਮੰਮੀ ਗਈ, ਚਾਚੀ ਦੇ ਮੂੰਹ ਨੂੰ ਮੈਨੂੰ ਭੇਜਤਾ ਤੇ ਉਦੋਂ ਉੱਥੇ ਜਾ ਕੇ ਬਕਿਆ ਸੀ ਵੀ ਹਾਂ, ਸਾਬੀ ਵਿਆਹਿਆ ਵਾ। ਉਹ ਵੀ ਮੈਂ ਫੋਟੋ ਵੇਖ ਲਈ ਸਾਬੀ ਨੇ ਆਪਣੇ ਮੂੰਹ ਤੇ, ਇਹਨਾਂ ਨੇ ਮੈਨੂੰ ਕਦੀ ਦੱਸਿਆ ਹੀ ਨਹੀਂ ਤੇ ਨਾ ਜਿਹਨੇ ਰਿਸ਼ਤਾ ਕਰਾਇਆ ਉਹ ਵਿਚੋਲਣ ਨੇ ਦੱਸਿਆ ਸੀ ਸਾਨੂੰ।
ਵਿਚੋਲੇ ਤੈਨੂੰ ਪਤਾ ਇਦਾਂ ਹੀ ਕਰਦੇ ਹੁੰਦੇ, ਉਹ ਤਾਂ ਬਥੇਰਾ ਓਹਲਾ ਛਿਪਾ ਰੱਖਦੇ ਆ, ਪਰ ਜਦੋਂ ਇਹਨੇ ਜ਼ਿੰਦਗੀ ਕੱਟਣੀ, ਜਿਹਨੇ ਜ਼ਿੰਦਗੀ ਕੱਟਣੀ, ਉਹਨੇ ਤੈਨੂੰ ਦੱਸਿਆ ਹੀ ਨਹੀਂ ਕਿ ਮੇਰੀ ਜ਼ਿੰਦਗੀ 'ਚ ਪਹਿਲਾਂ ਕੀ ਹੋ ਗਿਆ ਵਾ।
ਕੀ ਪਤਾ ਵਿਚੋਲਣ ਕਹਿੰਦੀ ਮੈਨੂੰ ਖੁਦ ਨਹੀਂ ਪਤਾ ਵੀ ਉਹ ਵਿਆਹਿਆ ਵਾ ਪਹਿਲੋਂ।
ਤੇ ਸੁੱਖ, ਇਹ ਵੀ ਗੱਲ ਸੱਚੀ ਹੋਊਗੀ ਵਿਚੋਲਣ ਦੀ। ਤੈਨੂੰ ਪਤਾ ਜਿੰਨਾ ਮਾਂ ਪੁੱਤਾਂ ਦਾ ਦਿਮਾਗ ਚੱਲਦਾ ਵਾ ਨਾ, ਉਹਨਾਂ ਨੇ ਕਿਸੇ ਦੀ ਵਾਹ ਪੇਸ਼ ਜਾਣ ਦੇਣੀ ਸੀ।
ਹਾਂਜੀ ਹਾਂਜੀ ਮੈਡਮ।
ਕੁਲਵਿੰਦਰ ਕੌਰ ਤੁਸੀਂ ਹੋ?
ਹਾਂਜੀ, ਮੈਂ ਆਈ ਆ।
ਤੇ ਮਨਜੀਤ ਸਿੰਘ ਕਿੱਥੇ ਆ?
ਮਨਜੀਤ ਸਿੰਘ ਪਤਾ ਨਹੀਂ ਭਾਜੀ, ਬਾਹਰ ਗਿਆ ਹੋਣਾ ਕਿਤੇ।
ਬਾਹਰ?
ਨਹੀਂ, ਉਹ ਘਰੇ ਹੀ ਆ।
ਨਹੀਂ ਨਹੀਂ, ਘਰੇ ਨਹੀਂ ਹੈਗਾ, ਬਾਹਰ ਵਾ ਕਿਤੇ ਗਿਆ, ਘਰੇ ਨਹੀਂ।
ਚੁੱਪ ਕਰ ਜਾਓ, ਤੁਸੀਂ ਬਹੁਤ ਜ਼ੁਲਮ ਕੀਤੇ ਆ। ਰਮਾਨ ਨਾਲ ਉੱਥੇ ਜਾ ਕੇ ਬਹਿ ਜਾ, ਚੱਲ ਉੱਥੇ ਪਿੱਛੇ।
ਇੱਥੇ ਬਿਠਾਓ ਇਹਨਾਂ ਨੂੰ, ਮੈਂ ਮਨਜੀਤ ਸਿੰਘ ਨੂੰ ਅੰਦਰ ਵੇਖਣਾ ਜਰਾ।
ਦੇਖੋ ਸਰ ਤੁਸੀਂ।
ਇੱਥੇ ਹੀ ਆ, ਗਿਆ ਕਿੱਥੇ ਹੋਣਾ?
ਬਹਿ ਇੱਥੇ।
ਪਰ ਪਤਾ ਨਹੀਂ ਕੀ ਕੀ ਕਰਦਾ ਫਿਰਨ ਡਿਆ, ਕੀ ਨਹੀਂ ਕਰਦੇ ਫਿਰਨ ਡੇ। ਅੰਤਰੀ ਮਸਾਂ ਇੱਕ ਟੈਨਸ਼ਨ ਮੁੱਕੀ ਤੇ ਦੂਜੀ ਟੈਨਸ਼ਨ ਆਣ ਕੇ ਸਿਰ ਤੇ ਬਹਿ ਗਈ ਆ।
ਤੇ ਹੋਰ ਮੈਨੂੰ ਤੇ ਹੋਰ ਤਰ੍ਹਾਂ, ਮੇਰਾ ਤੇ ਇੱਕ ਜੀ ਕਰਨ ਡਿਆ ਮਿਲ ਕੇ ਆਵਾਂ, ਪਰ ਉਹਨੂੰ ਮਿਲਾਂ ਵੀ ਕਿਹੜੇ ਮੂੰਹ ਨਾਲ ਉੱਥੇ, ਤੇ ਮੈਂ ਵੀ ਗਲਤ ਵਾਂ ਇੱਕ ਹਿਸਾਬ ਦੀ।
ਸੁੱਖ, ਤੇਰਾ ਕੋਈ ਕਸੂਰ ਨਹੀਂ ਆ, ਤੈਨੂੰ ਇਹ ਲੈ ਕੇ ਆਈ, ਤੈਨੂੰ ਕਿਹੜਾ ਕਿਸੇ ਗੱਲ ਦਾ ਪਤਾ ਵਾ? ਜੋ ਕਰਦੇ ਇਹ ਕਰਨ ਡੇ ਆ, ਤੂੰ ਇਹਦੇ ਵਿੱਚ ਕੋਈ ਮੈਂ ਹੈ ਨਹੀਂ ਆ ਤੈਨੂੰ, ਤੂੰ ਨਾ ਟੈਨਸ਼ਨ ਇਹ ਗੱਲ ਦੀ ਲਿਆ ਕਰ। ਨਾਲੇ ਏਡਾ ਦਿਮਾਗ ਤੇ ਬੋਝ ਨਾ ਪਾ।
ਪਰ ਦੀਦੀ ਕਿਤੇ ਨਾ ਕਿਤੇ ਕਸੂਰ ਤੇ ਮੇਰਾ ਨਿਕਲ ਹੀ ਜਾਣਾ, ਜਦੋਂ ਅਗਲੀ ਨੇ ਕਹਿਣਾ ਤੂੰ ਇੱਥੇ ਰਹਿਣ ਡਈ, ਤੂੰ ਵਿਆਹ ਕਰਾਇਆ, ਤੈਨੂੰ ਭਲਾ ਕੁਛ ਨਹੀਂ ਪਤਾ।
ਜਦੋਂ ਕੋਈ ਦੱਸਿਆ ਹੀ ਨਹੀਂ ਹੈ, ਇਹ ਵਿਆਹ ਤੇ ਜਾਣਾ, ਇਹਨੇ ਵਿਆਹ ਤੇ ਮਾਂ ਨੇ ਲੈਣਾ ਇਹ ਫਫੜੇ ਕਰ ਕਰਕੇ, ਤੂੰ ਨਾ ਆਉਂਦੀ ਕੋਈ ਹੋਰ ਆ ਜਾਂਦੀ। ਇਹ ਗੱਲਾਂ ਨਹੀਂ ਸੋਚਣ ਵਾਲੀਆਂ ਹੁੰਦੀਆਂ। ਪਰ ਇਹ ਕਿ ਅੱਜ ਦੀ ਮਾਂ ਦੇ ਦਿਮਾਗ ਤੇ ਕੀ ਚੱਲਣ ਡਿਆ ਵਾ, ਉਹਦਾ ਮੂੰਹ ਘੱਟ ਤੇ ਢਿੱਡ ਉਹਦਾ ਵੱਧ ਬੋਲਣ ਡਿਆ, ਇੰਨੀਆਂ ਬਾਸੇ ਸਹੁੰ ਦੇਣ ਡਈ ਹੋਣੀ ਆ। ਇਹਨਾਂ ਨੂੰ ਤਾਂ ਇੰਨੀ ਅਕਲ ਵੀ ਨਹੀਂ ਹੈ ਕਿ ਮਹਾਰਾਜ ਕਿਤੇ ਸਾਡੀ ਸੁਣਨ ਡਿਆ ਵਾ, ਸੱਚੇ ਪਾਤਸ਼ਾਹ ਸਾਰਾ ਕੁਝ ਵਧੀਆ ਵਧੀਆ ਕਰੇ, ਜਾਣ ਕੇ ਕੁਝ ਬੁਰੇ ਬਣ ਡੇ ਆ ਨਾ। ਸੁੱਖ, ਮਾਤਾ ਕੋਈ ਨਾ ਕੋਈ ਗੱਲ ਰੱਖਦੀ ਰੱਖਦੀ ਵੇਲਾ ਪਹਿਲਾਂ ਮੇਰੇ ਤੇ ਆ ਗਈ, ਫਿਰ ਤੈਨੂੰ ਕਿੰਨਾ ਚੱਕ ਪਾਣੀ ਕਰਾਉਣ ਤੇ ਆ ਗਈ। ਜੇ ਉਧਰੋਂ ਟਲੀ ਤਾਂ ਹੁਣ ਨਵੀਂ ਮੁਸੀਬਤ ਆ ਗਈ ਹੈ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਸਾਡੇ ਤੇ ਮੁਸੀਬਤਾਂ ਕਿਉਂ ਆਉਣ ਡਈਆਂ ਵਾ।
ਮੈਨੂੰ ਤੇ ਆਪ ਨਹੀਂ ਪਤਾ, ਮੇਰਾ ਤੇ ਇੱਕ ਜੀ ਕਰਦਾ ਦੀਦੀ ਆਪਣੀ ਮਾਂ ਕੋਲੋਂ ਹੀ ਚੱਲ ਜਾਂ, ਇੱਥੇ ਤੇ ਰਵਾਂ ਹੀ ਨਾ। ਰੋਜ਼ ਦਿਹਾੜੀ ਕੋਈ ਨਾ ਕੋਈ ਨਵਾਂ ਹੀ ਸੁਣਨਾ ਪੈਂਦਾ।
ਤੇ ਉੱਥੇ ਵੀ ਜਾ ਕੇ ਕੀ ਕਰੇਂਗੀ? ਉੱਥੇ ਉਹੀ ਤੇ ਉਹ ਚਾਹੁੰਦੇ ਆ ਕਿ ਮਾਂ ਕੋਲ ਚੱਲ ਜੇ।
ਦੀਦੀ, ਬਾਹਰ ਕਾਹਦਾ ਰੌਲਾ ਪੈਣ ਡਿਆ ਵਾ?
ਆਵਾਜ਼ ਆਉਂਦੀ ਆ ਸੁੱਖ, ਆਵਾਜ਼ ਤੇ ਆਉਂਦੀ ਆ ਕੋਈ।
ਕੁੱਤਾ ਵੀ ਭੌਂਕਣ ਡਿਆ ਜੇ।
ਹਾਏ ਸੁੱਖ, ਵੇਖਾਂ ਭਲਾ?
ਵੇਖੋ ਹਾਂ ਭਲਾ ਤੁਸੀਂ। ਹਾਏ ਧਿਆਨ ਨਾਲ, ਕੀ ਗੱਲ ਹੋਈ?
ਸੁੱਖ, ਪਤਾ ਮੇਰੇ ਪਤਾ ਨਹੀਂ ਕੀ ਹੋਣ ਡਿਆ ਸੀ ਲੱਤ ਨੂੰ, ਅੱਗੇ ਵੀ ਬੜੀ ਪੀੜ ਹੋਈ ਨਾ ਤੇ ਹੁਣ ਵੀ ਹੋਣ ਡਈ ਓ। ਕੋਈ ਨਹੀਂ, ਮੈਂ ਵੇਹਨੀ ਆ, ਤੂੰ ਨਹੀਂ ਬਸ ਮੇਰੀ ਭੈਣ ਬਾਹਰ ਨਿਕਲਣਾ।
ਨਹੀਂ, ਮੈਂ ਨਹੀਂ ਬਾਹਰ ਨਿਕਲਦੀ, ਤੁਸੀਂ ਵੇਖੋ ਭਲਾ।
ਤਮਾਸ਼ਾ ਹੀ ਲਾਇਆ ਹੋਣਾ, ਹੋਣਾ ਕੀ ਹੈ, ਚਾਚੇ ਤਾਇਆਂ ਨੂੰ ਵੀ ਸੁਣਾਉਣ ਡੇ ਆ।
ਤਾਂ ਹੀ ਨਹੀਂ ਮੈਂ ਬਾਹਰ ਜਾਣਾ, ਮੈਨੂੰ ਵੇਖ ਕੇ ਤੇ ਹੋਰ ਗੱਲ ਮੱਚਣੀ, ਤੁਸੀਂ ਆਪ ਹੀ
ਮੈਂ ਸੋਚਿਆ ਸਾਬੀ ਆਇਆ ਸਿਆਣਾ ਵਾ ਤੇ ਗੱਲ ਨੂੰ ਨਿਪਟਾ ਲੂਗਾ, ਤੇ ਸਾਬੀ ਨੇ ਤਾਂ ਹੋਰ ਖੋਤਾ ਖੁੱਚ ਪਾਤਾ, ਉਹਨੂੰ ਤਾਂ ਕਿਤੇ ਕੂਣਾ ਹੀ ਨਹੀਂ ਆਉਂਦਾ ਕਿਸੇ ਵੱਡੇ ਨਿੱਕੇ ਨਾਲ।
ਤੁਹਾਨੂੰ ਅੱਜ ਪਤਾ ਲੱਗਾ, ਮੈਨੂੰ ਤਾਂ ਪਹਿਲਾਂ ਦਾ ਹੀ ਪਤਾ ਵਾ।
ਚੱਲ ਕੋਈ ਗੱਲ ਨਹੀਂ, ਵੇਹਨੀ ਆ ਮੈਂ ਬਾਹਰ ਭਲਾ, ਰੌਲਾ ਬੜਾ ਈ। ਸੁੱਖ, ਡਰ ਬੜਾ ਲੱਗਣ ਡਿਆ ਮੈਨੂੰ ਵੀ।
ਵੇਖੋ ਭਲਾ ਕੀ ਗੱਲ ਵਾ।
ਵੇਹਨੀ ਆ।
ਹਾਏ, ਕਿੰਨਾ ਰੌਲਾ ਪੈਣ ਡਿਆ ਵਾ।
ਸਰ, ਇੱਥੇ ਕਿੱਧਰ? ਕੀ ਹੋ ਗਿਆ ਵਾ?
ਨਹੀਂ, ਮਨਜੀਤ ਸਿੰਘ ਕਿੱਥੇ ਆ?
ਸਰ, ਮਨਜੀਤ ਸਿੰਘ ਤੇ ਇੱਥੇ ਹੀ ਆ, ਤੇ ਪਰ ਗੱਲ ਕੀ ਹੋਈ ਆ?
ਕੋਈ ਗੱਲ ਨਹੀਂ, ਦੱਸ ਦਿੰਦੇ ਤੁਹਾਨੂੰ। ਹੁਣ ਤੁਹਾਨੂੰ ਕੱਲੀ ਕੱਲੀ ਚੀਜ਼ ਨੂੰ ਗੱਲ ਦੱਸੀਏ? ਮਨਜੀਤ ਸਿੰਘ ਕਿੱਥੇ, ਦੱਸੋ ਪਹਿਲਾਂ।
ਸਰ, ਕੋਈ ਨਹੀਂ, ਉਹ ਤੁਹਾਨੂੰ ਦੱਸਣ ਡੇ, ਥੋੜਾ ਠੰਡੇ ਸੁਭਾਅ ਨਾਲ ਗੱਲ ਕਰੋ। ਹਾਂ, ਮੈਂ ਤਾਂ ਉਦਾਂ ਹੀ ਡਰ ਗਈ ਆ। ਤੁਹਾਨੂੰ ਤਾਂ ਕੋਈ ਨੇ ਬੁਲਾਇਆ ਵਾ ਤੁਹਾਨੂੰ ਕਿਸੇ ਨੇ ਕਿ ਜਾਂ ਤੁਸੀਂ
ਡਰ ਤੇ ਆਉਂਦਾ, ਪੁਲਿਸ ਵਾਲੇ ਵੇਖ ਕੇ ਚੰਗੇ ਚੰਗੇ ਡਰ ਆਉਂਦਾ ਵਾ। ਇਹਦਾ ਦੱਸੋ, ਛੇਤੀ ਦੱਸੋ ਮੈਨੂੰ, ਹੈ ਕਿੱਥੇ ਉਹ?
ਸਰ, ਮਨਜੀਤ ਤੇ ਇੱਥੇ ਹੋਣਾ ਵਾ, ਪਰ ਤੁਸੀਂ ਕੋਈ ਨਹੀਂ, ਆ ਜਾਓ, ਆਪਾਂ ਬਹਿ ਕੇ ਕਰਦੇ ਹਾਂ ਗੱਲ।
ਬਹਿਣ ਵਾਲਾ ਕੰਮ ਹੈ ਨਹੀਂ ਆ, ਮੈਨੂੰ ਛੇਤੀ ਦੱਸੋ ਕਿੱਥੇ ਆ। ਇੱਧਰ ਨਹੀਂ ਮਾਰਿਆ ਤੁਸੀਂ?
ਸਰ, ਨਹੀਂ, ਇੱਧਰ ਤੇ ਕੋਈ ਨਹੀਂ ਆ।
ਫਿਰ ਇੱਧਰ ਹੋਣਾ।
ਸਰ, ਮਨਜੀਤ ਇੱਥੇ ਘਰ ਹੀ ਹੈ ਨਹੀਂ ਆ।
ਮੈਂ ਕੋਈ ਨਹੀਂ ਵੇਖ ਲੈਣਾ, ਘਰ ਕਿਉਂ ਨਹੀਂ ਹੈਗਾ? ਇੱਥੇ ਹੋਣਾ, ਘਰ ਕਿੱਥੇ ਹੋਣਾ ਨੇ?
ਬਹੁਤ ਜ਼ੁਲਮ ਕਰ ਲਿਆ ਤੁਸੀਂ, ਹੁਣ ਅਸੀਂ ਆਪੇ ਵੇਖ ਲਾਂਗੇ ਕੀ ਕਰਨਾ ਆ। ਬਹੁਤੀਆਂ ਸਫਾਈਆਂ ਦੇਣ ਦੀ ਨਹੀਂ ਲੋੜ ਹੈਗੀ। ਕਿੰਨਾ ਕੁ ਚਿਰ ਉਹਨੂੰ ਲੁਕਾ ਲੇਂਗੀ ਤੂੰ? ਐਦਾਂ ਨਹੀਂ ਲੁਕਿਆ ਜਾਣਾ ਹੁਣ। ਹੁਣ ਸਾਰਾ ਇੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਵਾ।
ਭਾਜੀ, ਕੀ ਕਰਨ ਡੇ ਜੇ ਤੁਸੀਂ? ਕੀ ਉਹਨੇ ਮਾੜਾ ਕਰਤਾ ਵਾ?
ਕੋਈ ਗੱਲ ਦੱਸ ਦਿੰਦੇ ਤੁਹਾਨੂੰ ਕੀ ਕਰਤਾ।
ਤੁਸੀਂ ਤਾਂ ਭਾਜੀ ਇਦਾਂ ਡੇ ਕਰਦੇ ਤਾਂ ਪਤਾ ਨਹੀਂ ਉਹਨੇ ਕਿੰਨੇ ਕੁ ਵੱਡਾ ਕੋਈ ਕੰਮ ਕਰਤਾ ਹੁੰਦਾ, ਕਿੱਡਾ ਕੋਈ ਗੁਨਾਹ ਕਰਤਾ ਵਾ।
ਅਮਨਜੀਤ ਸਿੰਘ, ਬਾਹਰ ਨਿਕਲ ਜਾ। ਉਹ ਤੈਨੂੰ ਮੈਂ ਦੱਸਾਂ, ਚੰਗਾ ਰਹੇਗਾ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੱਭ ਲੈਨੇ ਆ। ਇਹ ਤੁਸੀਂ ਕੋਠੇ ਤੇ ਨਹੀਂ ਚਾੜਿਆ ਕਿਤੇ ਉਹਨੂੰ?
ਨਹੀਂ ਭਾਜੀ, ਤੁਹਾਨੂੰ ਦੱਸਣ ਡੇ ਕਿ ਅਸੀਂ ਕਿਹੜਾ ਕੋਈ ਚੋਰ ਵਾ ਜਿਹੜਾ ਕੋਠੇ ਤੇ ਚੜ੍ਹਨਾ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ?
ਕੋਈ ਨਹੀਂ, ਕੋਈ ਨੀ, ਵੇਖ ਲੈਣਾ ਮੈਂ।
ਹਾਏ, ਪਤਾ ਨਹੀਂ ਕੀ ਹੋ ਗਿਆ ਵਾ ਹੁਣ, ਪੁਲਿਸ ਕਿੱਧਰ ਆ ਗਈ ਆ? ਹਾਏ, ਸਾਬੀ ਨੂੰ ਲੱਭਣ ਡਈ ਆ, ਪਤਾ ਨਹੀਂ ਸਾਬੀ ਨੇ ਕੀ ਕਰਤਾ ਈ ਓ। ਵੇਖ ਮਨਾ, ਹੋਰ ਕਸੂਤਾ ਹੀ ਕੰਮ ਪੈ ਗਿਆ ਵਾ।
ਭੈਣ ਜੀ, ਮਨਜੀਤ ਸਿੰਘ ਕਿੱਥੇ ਆ? ਇੱਥੇ ਲੁਕਾਇਆ ਕਦੇ ਤੁਸੀਂ?
ਕਿਹਨੂੰ ਲੁਕਾਉਣਾ ਸਰ, ਮੈਨੂੰ ਨਹੀਂ ਪਤਾ।
ਕੋਈ ਗੱਲ ਨਹੀਂ, ਲੱਭ ਲੈਨੇ ਆ। ਇਹ ਕੋਠੇ ਚੜਿਆ ਨਾ ਉੱਤੇ।
ਭਾਜੀ, ਤੁਹਾਨੂੰ ਕਿਹਾ ਵੀ ਹੈਗਾ ਵਾ ਕਿ ਸਾਬੀ ਇੱਥੇ ਨਹੀਂ ਹੈਗਾ।
ਕੌਣ ਵਾ ਦੀਦੀ?
ਪਤਾ ਨਹੀਂ ਕੀ ਗੱਲ ਹੋਈ, ਕੀ ਨਹੀਂ ਹੋਈ। ਸੁੱਖ, ਸਾਬੀ ਨੂੰ ਲੱਭਣ ਡੇ, ਉਹਦਾ ਪੂਰਾ ਨਾਂ ਲੈਣ ਡੇ ਆ। ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਕੀ, ਦੱਸੋ ਕੀ ਗੱਲ ਵਾ, ਉਹ ਕੋਈ ਗੱਲ ਨਹੀਂ ਕਰਨ ਡੇ।
ਹਾਏ, ਪੁੱਛਣਾ ਸੀ ਕੀ ਗੱਲ।
ਕੋਈ ਨਹੀਂ, ਮੈਂ ਪੁੱਛਣੀ, ਤੂੰ ਉੱਥੇ ਬਹਿ ਜਾ, ਬਹਿ ਜਾ ਮੇਰੀ ਭੈਣ।
ਹਾਏ, ਮੈਂ ਆਉਣੀ ਆ ਬਾਹਰ, ਵੇਖਦੀ ਆ।
ਤੂੰ ਬਹੁ ਕੀ ਕਰਨਾ ਵਾ, ਬਹਿ ਜਾ। ਮੇਰੇ ਤੇ ਆਪਣੇ ਮੇਰੇ ਤੇ ਲੱਤ ਨੂੰ ਮੋਚ ਆ ਗਈ, ਨਾਲ ਹੀ ਤੁਰ ਕੇ ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ। ਬਹਿ ਜਾ, ਮੈਂ ਵੇਖ ਲੈਣੀ ਆਪੇ, ਕੁੱਖ ਨਹੀਂ ਹੋਣ ਲੱਗਾ।
ਹਾਏ, ਮੈਂ ਆਉਣੀ ਬਾਹਰ ਪੁੱਛ।
ਕੁੱਖ ਨਾ ਕਰ, ਅੱਗੇ ਬੜਾ ਕੁਛ ਹੋਣ ਡਿਆ, ਚੁੱਪ ਕਰ ਜਾ।
ਹਾਏ, ਕੀ ਹੋ ਗਿਆ ਬਾਹਰ ਹੁਣ? ਹਾਏ, ਸਾਬੀ ਨੂੰ ਕਾਹਤੋਂ ਲੱਭਣ ਡੇ ਆ?
ਚੁੱਪ ਕਰਕੇ ਨਾ ਆਪੇ ਦੱਸ ਦੋ ਮਨਜੀਤ ਸਿੰਘ ਕਿੱਥੇ ਲੁਕਿਆ ਵਾ, ਨਹੀਂ ਤਾਂ ਸਰ ਨੂੰ ਜਿੰਨਾ ਤੁਸੀਂ ਕਲਪਾਉਣ ਡੇ ਹੋ ਨਾ, ਓਨਾ ਹੀ ਤੁਸੀਂ ਤੰਗ ਹੋਣਾ ਜੇ ਬਾਅਦ ਚ। ਮੈਂ ਤੁਹਾਨੂੰ ਦੱਸ ਦਿੰਨੀ ਹੁਣੇ ਹੀ। ਆਪੇ ਦੱਸ ਦੇ ਮੈਨੂੰ ਕਿੱਥੇ ਆ। ਜ਼ੁਲਮ ਕਰਨ ਲੱਗਿਆ ਨਹੀਂ ਤੇਰੀ ਜ਼ਬਾਨ ਮੂੰਹ 'ਚ ਪੈਂਦੀ ਹੈਗੀ ਹੈ, ਹੁਣ ਕਿਤੇ ਦੁੰਨ ਵੱਟਾ ਬਣ ਕੇ ਬਹਿ ਗਈ ਆ।
ਲੁਕ ਜਾ, ਲੁਕ ਜਾ, ਕਿੱਥੇ ਲੁਕੇਗਾ, ਕਿੱਥੇ ਲੁਕੇਗਾ? ਬੰਦੇ ਬਣ ਕੇ ਬਾਹਰ ਆ, ਬਾਹਰ ਆ, ਬਾਹਰ ਆ। ਤੈਨੂੰ ਮੈਂ ਲੈਣਾ ਹੀ, ਮੈਂ ਲੈਣਾ ਹੀ, ਮੈਂ ਲੈਣਾ ਹੀ।
ਹਾਏ, ਆ ਗਈ ਓ। ਮੈਂ ਕੀ ਕਰਾਂ ਹੁਣ, ਕਿੱਧਰ ਨੂੰ ਜਾਵਾਂ? ਤਾਲਾ ਵੀ ਬੰਦ ਆ। ਮੈਂ ਫੜਿਆ ਗਿਆ, ਸਿਆਪਾ ਪੈ ਜਾਣਾ। ਮੇਰੇ ਕੋਲ ਫੋਨ ਵੀ ਨਹੀਂ ਹੈਗਾ ਜਿਹੜਾ ਮੈਂ ਮਾਮੇ ਨੂੰ ਫੋਨ ਕਰਕੇ ਦੱਸਦਾ ਵੀ ਪੁਲਿਸ ਪੈ ਗਈ ਆ। ਸਿਆਪਾ ਪੈ ਗਿਆ ਸਾਡੇ ਗਲ।
ਅੱਛਾ, ਇੱਥੇ ਵੜ ਕੇ ਬੈਠਾ। ਆ ਪੁੱਤ, ਚੱਲ ਜਰਾ ਥੱਲੇ ਚੱਲ, ਤੇਰਾ ਬਣਾਉਣੇ ਬਹੁਤ ਉੱਥੇ। ਥੱਲੇ ਆ, ਥੱਲੇ।
ਸਰ, ਮੈਂ ਕੀਤਾ ਕੀ ਆ?
ਕੋਈ ਗੱਲ ਨਾ ਦਿੰਦੇ ਤੁਹਾਨੂੰ, ਤੁਸੀਂ ਗੰਦ ਬੜਾ ਪਾਇਆ ਵਾ। ਥੱਲੇ ਆਓ ਜਰਾ। ਪੁਲਿਸ ਤੋਂ ਬਚਿਆ ਇਹ ਤਾਂ ਕੋਈ। ਥੱਲੇ ਚੱਲ ਥੱਲੇ। ਆ ਜਾ ਬੰਦੇ ਪੁੱਤ ਬਣ ਕੇ ਥੱਲੇ। ਆ ਜਾ, ਆ ਜਾ, ਜਲਦੀ ਆ।
ਸਰ।
ਸਰ, ਸਰ ਤੈਨੂੰ ਦੱਸ ਦਾਂਗੇ ਉੱਥੇ ਆ ਕੇ।
ਸਰ, ਰਹਿਣ ਦੋ, ਵੇਖ ਲਓ।
ਕੀ ਰਹਿਣ ਦੇ?
ਮੇਰੀ ਗੱਲ ਸੁਣੋ, ਮੈਂ ਮਾਮੇ ਨਾਲ ਗੱਲ ਕਰਾਉਂਦਾ।
ਛੇਤੀ ਆ ਥੱਲੇ, ਤੈਨੂੰ ਮੈਂ ਮਾਮੇ ਨਾਲ ਗੱਲ ਕਰਾਵਾਂ ਜਿਹੜੀ ਤੇਰੀ ਗੱਲ।
ਸਰ।
ਤੈਨੂੰ ਮੈਂ ਦੱਸ, ਤੁਰਦਾ ਕਿ ਨਹੀਂ ਤੂੰ?
ਸਰ।
ਸਰ ਕਦਾ ਇੱਥੇ ਤੂੰ ਉੱਥੇ ਆ ਲੁੱਕ ਕੇ ਬੈਠਾ ਵਾ, ਮੈਂ ਥੱਲੇ ਲੱਭ ਲੱਭ ਮਰ ਗਿਆ। ਚੱਲ ਉਹ ਤੈਨੂੰ ਤੂੰ ਜਾਣ ਤੁਰਦਾ ਨਹੀਂ, ਚੱਲ ਅੱਗੇ।
ਸਰ।
ਮੈਡਮ, ਕੁਲਵਿੰਦਰ ਕੌਰ ਨੂੰ ਲਿਆਓ ਬਾਹਰ।
ਸਰ।
ਆਹ ਤੇ ਕਾਬੂ ਆ ਗਿਆ ਵਾ।
ਮੈਡਮ, ਕੁਛ ਨਹੀਂ ਕੀਤਾ।
ਸਰ, ਆਪਾਂ ਕੀ ਕੀਤਾ? ਛੱਡ ਦੋ।
ਚੱਲ ਨੀ ਚੱਲ, ਅੱਗੇ ਹੋ।
ਕੀ ਸਬੂਤ ਵਾ? ਤੁਸੀਂ ਕਿਹੜੇ ਸਬੂਤ ਦੇ ਆਧਾਰ ਤੇ ਉਹਨੂੰ ਫੜਨ ਡਏ ਹੋ?
ਸਬੂਤ ਤੋਂ ਬਿਨਾਂ ਨਹੀਂ ਆਏ ਮੈਡਮ ਅਸੀਂ। ਪੁਲਿਸ ਵਾਲੇ ਸ਼ਦਾਈ ਨਹੀਂ ਹੁੰਦੇ ਇਦਾਂ ਇਦਾਂ ਆਏ ਕਿਸੇ ਘਰ।
ਪਰ ਸਰ, ਫਿਰ ਵੀ ਕੋਈ ਗੱਲ ਤੇ ਦੱਸੋ, ਇਹ ਥੋੜਾ ਤੁਸੀਂ ਲੈ ਚੱਲੇ ਹੋ। ਮੈਡਮ, ਤੁਸੀਂ ਖੁਦ ਤੇ ਸਮਝੋ ਤੁਸੀਂ ਕੀ ਕਰਨ ਡਏ ਹੋ।
ਮੈਡਮ, ਸਾਡੇ ਕੋਲ ਸਾਰੇ ਸਬੂਤ ਹੈਗੇ ਆ, ਠੀਕ ਆ? ਮੌਕਾ ਆਉਣ ਤੇ ਤੁਹਾਨੂੰ ਸਾਰੇ ਵਿਖਾਏ ਜਾਣਗੇ।
ਉਹ ਤੁਸੀਂ ਕਹਿੰਦੇ ਕੀਤਾ ਕੀ ਆ? ਇਹ ਥਾਣੇ ਆ ਕੇ ਸਭ ਕੁਝ ਬੋਲੂਗਾ, ਕੱਲੀ ਕੱਲੀ ਗੱਲ ਦੱਸੂਗਾ।
ਨਹੀਂ ਕੀਤਾ ਮੈਡਮ, ਕੁਛ ਨਹੀਂ ਕੀਤਾ।
ਚੱਲ ਜਰਾ। ਲੈ ਤੂੰ ਇਹਨਾਂ ਨੂੰ।
ਜਾ ਲੱਗ ਅੱਗੇ।
ਚੱਲ ਚੱਲ ਜਰਾ ਅੱਗੇ।
ਸਭ ਪਤਾ ਲੱਗ
ਕਿੰਨਾ ਵਕਤ ਪਾਇਆ ਮੈਂ ਕਿਹਾ ਤੂੰ ਤੁਰਦਾ ਕਿ ਨਹੀਂ?
ਕੁਛ ਨਹੀਂ ਕੀਤਾ।
ਹਾਏ, ਪਹਿਲਾਂ ਮੰਮੀ ਨੇ ਕੁੰਡਾ ਮਾਰਤਾ ਬਾਹਰੋਂ, ਮੈਨੂੰ ਅੰਦਰ ਦੇ ਗਏ। ਜੇ ਦੀਦੀ ਬਾਹਰ ਗਈ, ਉਹ ਕਹਿੰਦੀ ਬਾਹਰ ਨਾ ਆਈ। ਦੱਸ, ਮੈਨੂੰ ਕੁਝ ਪਤਾ ਹੀ ਨਹੀਂ ਲੱਗਣ ਦੇਣਾ, ਸਾਰੀ ਉਮਰ ਮੈਨੂੰ ਅੰਦਰ ਹੀ ਬਾਹਰ ਛੱਡਣਾ ਵਾ। ਜਿਹੜਾ ਨਹੀਂ ਉਹੀ ਅੰਦਰੋਂ ਵੀ ਅੰਦਰੇ ਵੜੀ ਰਹਿ, ਅੰਦਰੇ ਵੜੀ ਰਹਿ, ਬਾਹਰੋਂ ਕੁੰਡਾ ਮਾਰ ਕੇ ਗਾਂਹ ਜਾਂਦੇ। ਮੇਰੀ ਜ਼ਿੰਦਗੀ ਮੈਨੂੰ ਸਮਝ ਹੀ ਨਹੀਂ ਲੱਗਦੀ, ਚੱਲਣ ਇਹਨਾਂ ਦੇ ਹਿਸਾਬ ਨਾਲ ਡਈ ਆ। ਮੈਂ ਵੀ ਸੋਚਿਆ ਵੀ ਚੱਲ ਬਾਹਰ ਜਾ ਕੇ ਕੀ ਕਰਨਾ, ਅਗਲੀ ਦੀ ਮਾਂ ਤੇ ਕੀ ਬੀਤੂਗੀ, ਪਰ ਆ ਜਿਹੜੇ ਹੁਣ ਸਾਬੀ ਨੂੰ ਲੱਭਦੇ ਜਾਣ ਡੇ, ਕੀ ਪਤਾ ਕੀ ਗੱਲ ਬਣੀ ਕੀ ਨਹੀਂ। ਮੈਨੂੰ ਤਾਂ ਬਾਹਰ ਜਾਣ ਦਾ ਵੀ ਨਹੀਂ ਹੁਕਮ ਹੈਗਾ। ਕਹਿੰਦੇ ਇਹੋ ਜਿਹੀ ਹਾਲਾਤ 'ਚ ਟੈਨਸ਼ਨ ਨਹੀਂ ਲੈਣੀ ਚਾਹੀਦੀ, ਬੱਚੇ ਤੇ ਮਾੜਾ ਅਸਰ ਪੈਂਦਾ, ਤੇ ਬਦੋ ਬਦੀ ਇੱਥੇ ਟੈਨਸ਼ਨ ਆਉਂਦੀਆਂ ਵਾ। ਹੁਣ ਪਤਾ ਨਹੀਂ ਬਾਹਰ ਕੀ ਬਣ ਡਿਆ ਵਾ। ਮੈਨੂੰ ਨਾ ਜਿੱਦਾਂ ਤੋਤੇ ਨੂੰ ਨਹੀਂ ਪਿੰਜਰੇ 'ਚ ਕੈਦ ਕਰੀਦਾ, ਉਦਾਂ ਹੀ ਓ ਵੀ ਜਿੰਨਾ ਕੁ ਬੋਲ ਲਿਆ ਉਨਾ ਕੀ ਮਗਰ ਮਗਰ ਮੈਂ ਵੀ ਬੋਲਿਆ, ਉਨੀ ਕੁ ਗੱਲ ਬੋਲ ਲਈ, ਵੱਧ ਤੇ ਕੁਝ ਬੋਲਣਾ ਹੀ ਨਹੀਂ ਹੋਇਆ ਮੈਂ ਵੀ। ਜ਼ਿੰਦਗੀ ਤਹਿਸ ਨਹਿਸ ਹੋ ਕੇ ਰਹਿ ਗਈ ਬਸ। ਸਭ ਤੋਂ ਵੱਡੀ ਮੇਰੀ ਜ਼ਿੰਦਗੀ ਦੀ ਗਲਤੀ ਵਿਆਹ ਕਰਾਉਣਾ, ਸਾਰੀ ਉਮਰ ਮੈਨੂੰ ਇਹਦਾ ਪਛਤਾਵਾ ਰਹਿਣਾ। ਨਾ। ਦੂਜਾ ਪਛਤਾਵਾ ਆਹ ਵਾ ਵੀ ਇਹ ਵਿਚਾਰਾ ਆਣ ਕੇ ਦੁਨੀਆ ਤੇ ਜੀ ਕੀ ਕਰੂਗਾ, ਮੇਰੇ ਨਾਲ ਇੰਨਾ ਕੁਛ ਹੋਣ ਡਿਆ ਤੇ ਅੱਗੇ ਕੀ ਹੋਊਗਾ। ਮੈਨੂੰ ਲੱਗਦਾ ਮੇਰੀ ਸਾਰੀ ਜ਼ਿੰਦਗੀ ਪਛਤਾਵਾ ਕਰਦਿਆਂ ਹੀ ਲੰਘ ਜਾਣੀ ਆ ਵੀ ਕੀ ਬਣ ਗਿਆ ਮੇਰੇ ਨਾਲ, ਕੀ ਨਹੀਂ, ਕੀ ਸੋਚਿਆ ਸੀ, ਕੀ ਕੁਛ ਹੋ ਗਿਆ। ਨਹੀਂ ਮਾਂ ਮੇਰੀ ਨਾ ਵਿਆਹੁੰਦੀ, ਹੋਰ ਮੈਨੂੰ ਪੜ੍ਹਾਉਂਦੀ ਲਿਖਾਉਂਦੀ, ਆਪਣੇ ਪੈਰਾਂ ਤੇ ਤੇ ਖੜੀ ਹੁੰਦੀ, ਇਹੋ ਜਿਹਿਆਂ ਦੇ ਨਾਲ ਨਾ ਟੱਕਰਾ ਹੁੰਦਾ ਮੇਰਾ। ਵੇਖਦੀ ਆਂ, ਜਾਂਦੀ ਆਂ ਬਾਹਰ, ਆਪੇ ਪਤਾ ਲੱਗ ਜਾਣਾ ਵੀ ਕੀ ਹੁੰਦਾ ਕੀ ਨਹੀਂ। ਵੇਖ ਲੈਂਦੀ ਆ ਹੁਣ ਫਿਰ, ਜੋ ਹੋਊ ਵੇਖੀ ਜਾਊਗੀ। ਇੱਥੇ ਤਾਂ ਨਹੀਂ ਹੋਰ ਮੈਂ ਬੈਠੀ ਰਹਿਣਾ, ਇੰਨਾ ਬਾਹਰ ਰੌਲਾ ਪੈਣ ਡਿਆ ਵਾ ਤੇ।
ਹਾਏ ਆਂਟੀ, ਆਂਟੀ, ਗੱਲ ਕੀ ਹੋਈ ਆ? ਮੈਨੂੰ ਤੇ ਇਹ ਨਹੀਂ ਸਮਝ ਆਈ, ਪੁਲਿਸ ਕਾਹਦੇ ਵਾਸਤੇ ਸਾਬੀ ਨੂੰ ਤੇ ਮੰਮੀ ਨੂੰ ਫੜ ਕੇ ਲੈ ਗਈ ਆਂਟੀ?
ਇਹ ਤੇਰੇ ਵੱਸ ਦੀ ਗੱਲ ਨੀ ਗੀ, ਇਹ ਉਹੀ ਕਰਨਗੇ ਠੀਕ ਸਭ ਕੁਛ।
ਆਂਟੀ ਜੀ, ਤੁਹਾਨੂੰ ਆਪਾਂ ਇੱਥੇ ਕਹਿ ਤਾ ਸੀ ਕਿ ਅਸੀਂ ਸਾਰੀ ਗੱਲ ਨੂੰ ਬਹਿ ਕੇ ਨਿਪਟਾ ਲੈਨੇ ਆਂ, ਅਸੀਂ ਪਤਾ ਕਰ ਲੈਨੇ ਸਿੰਮੀ ਦਾ। ਤੁਸੀਂ ਤਾਂ ਏਦਾਂ ਫੜਾਤਾ ਜਿੱਦਾਂ ਸਿੰਮੀ ਨੂੰ ਉਹਨਾਂ ਨੇ ਮਾਰਿਆ ਹੁੰਦਾ ਵਾ।
ਤੇ ਤੁਸੀਂ ਫਿਰ ਨਿਪਟਾਉਂਦੇ ਨਹੀਂ ਨਾ, ਤੁਸੀਂ ਤੇ ਕੋਈ ਕਰਦੇ ਨਹੀਂ ਸੀ।
ਆਂਟੀ, ਆਂਟੀ, ਤੁਸੀਂ ਸੱਦੀ ਪੁਲਿਸ?
ਫਿਰ ਮੈਂ ਕੀ ਕਰਾਂ? ਮੈਂ ਹੀ ਸੱਦੀ ਆ।
ਆਂਟੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਸਾਰਾ ਕੁਝ ਵੇਖ ਲੈਨੇ ਆ। ਆਂਟੀ, ਉਹ ਬੇਕਸੂਰ ਵਾ, ਉਹਨਾਂ ਨੇ ਤਾਂ ਕੋਈ ਗਲਤੀ ਨਹੀਂ ਕੀਤੀ। ਤੁਸੀਂ ਇੱਕ ਵਾਰੀ ਆਣ ਕੇ ਨਿਪਟਾ ਦਿਓ, ਅਸੀਂ ਤੁਹਾਡੀ ਧੀ ਤੁਹਾਡੇ ਹੱਥ 'ਚ ਦੇ ਦਾਂਗੇ।
ਨਹੀਂ, ਨਹੀਂ, ਉਹੋ ਹੀ ਹੁਣ ਕਰਨਗੇ ਜੋ ਕਰਨਗੇ। ਤੁਸੀਂ ਕੁਛ ਨਹੀਂ ਕੀਤਾ ਹੈਗਾ। ਮੈਂ ਬੜੇ ਤਰਲੇ ਲਏ ਤੁਹਾਡੇ, ਬੜੀਆਂ ਮਿੰਨਤਾਂ ਕੀਤੀਆਂ, ਪਰ ਤੁਸੀਂ ਕੁਛ ਨਹੀਂ ਕੀਤਾ।
ਆਂਟੀ, ਇਹ ਮੈਂ ਤਾਂ ਤੁਹਾਨੂੰ ਟੱਕਰੀ ਪਹਿਲੀ ਵਾਰੀ ਆ, ਮੈਂ ਤੁਹਾਡੇ ਅਗਾੜੀ ਹੱਥ ਜੋੜਦੀ ਆ, ਮੈਂ ਤੁਹਾਡੇ ਪੈਰੀਂ ਪੈ ਇੱਕ ਵਾਰੀ ਤੁਸੀਂ ਸਾਬੀ ਵੀਰ ਨੂੰ ਤੇ ਮੰਮੀ ਦਾ ਇੱਕ ਵਾਰ ਉਧਰੋਂ ਨਿਪਟਾ ਦਿਓ।
ਨਹੀਂ, ਨਹੀਂ, ਮੇਰੇ ਪੈਰੀਂ ਨਾ ਪੈ। ਨਹੀਂ, ਨਹੀਂ।
ਅਸੀਂ ਤਾਂ ਸਾਬੀ ਤੁਹਾਡੇ ਕੋਲ ਮਾਫੀ ਮੰਗ ਲੂਗਾ ਆਂਟੀ।
ਨਹੀਂ, ਨਹੀਂ, ਨਹੀਂ।
ਤੁਸੀਂ ਜਿਹੜੀ ਸਜ਼ਾ ਕਹੋਗੇ ਨਾ, ਜੇ ਕੁਛ ਉਹਨੇ ਕੀਤਾ ਵਾ ਆਂਟੀ, ਜਿਹੜੀ ਤੁਸੀਂ ਸਜ਼ਾ ਕਹੋਗੇ ਨਾ, ਉਹਨੂੰ ਉਹੀ ਸਜ਼ਾ ਦੇ ਦਾਂਗੇ, ਪਰ ਆਂਟੀ, ਆਹ ਕੰਮ ਤੁਸੀਂ ਨਾ ਕਰੋ। ਆਂਟੀ, ਇੱਕ ਵਾਰੀ ਪੁਲਿਸ ਦੇ ਕੜਿੱਕੇ ਪੈ ਗਏ ਨਾ, ਤੁਹਾਨੂੰ ਪਤਾ ਹੋਇਆ ਕੀ? ਸੁੱਖ, ਆਂਟੀ ਨੇ ਦਰਖਾਸਤ ਦੇ ਦਿੱਤੀ ਉਹਨਾਂ ਤੇ, ਪਰਚਾ ਕਰਕੇ ਤੇ ਉਹਨਾਂ ਨੂੰ ਉਹ ਲੈ ਗਏ ਆਂਟੀ, ਪਤਾ ਨਹੀਂ ਪੁਲਿਸ ਨੇ ਕੀ ਕਰਤਾ ਵਾ।
ਕਿੱਦਾਂ ਤੁਸੀਂ ਬਹਿ ਕੇ ਗੱਲ ਕਰ ਲੈਂਦੇ?
ਆਂਟੀ, ਮੇਰਾ ਤਾਂ
ਨਹੀਂ ਨਾ ਕੁਛ ਤੇ ਫਿਰ ਮੈਂ ਕੀ ਕਰਦੀ?
ਆਂਟੀ, ਆਂਟੀ, ਉਹ ਹਾਲਤ ਆ ਉਹਦਾ ਤਾਂ ਕੋਈ ਸੋਚ ਲਓ ਆਂਟੀ, ਇੱਕ ਵਾਰੀ ਤੁਸੀਂ
ਮੈਂ ਕੀ ਕਰਦੀ? ਕੀ ਕਰਦੀ ਮੈਂ? ਇਹ ਤੁਹਾਨੂੰ ਸੋਚਣਾ ਚਾਹੀਦਾ ਏ। ਸੋਚ ਲਿਆ ਵਾ ਜੋ ਸੋਚਣਾ ਸੀ, ਸਿਰੋਂ ਪਾਣੀ ਲੰਘਿਆ ਤਾਂ ਹੀ ਕੀਤਾ ਵਾ। ਇਹ ਵਾ ਸਾਬੀ ਦੀ ਵਹੁਟੀ?
ਆਂਟੀ, ਇਹ ਆ, ਇਹ ਤੇ ਤਰਸ ਖਾਓ।
ਬਚਾ ਤਾ ਤੈਨੂੰ ਮੈਂ, ਤੇਰਾ ਭਲਾ ਕੀਤਾ ਵਾ। ਇਹ ਤੇ ਮੇਰੀ ਧੀ ਵਾਂਗੂ ਤੂੰ ਵੀ 4 ਮਹੀਨੇ ਲੱਭਣੀ ਨਹੀਂ ਸੀ। ਉਹ ਪਤਾ ਨਹੀਂ ਕਿੱਥੇ ਪਾ ਤੀ ਇਹਨਾਂ ਨੇ।
ਭਾਬੀ, ਲੱਭਣੀ ਨਹੀਂ। ਤੁਹਾਡੇ ਵਾਸਤੇ ਗੱਲ ਬਹੁਤ ਮਾੜੀ ਆ। ਮੇਰੀ ਭਾਬੀ ਦੀ ਹਾਲਤ ਤੇ ਵੇਖ ਆਂਟੀ।
ਤੁਹਾਨੂੰ ਸੋਚਣਾ ਚਾਹੀਦਾ ਇਹ ਗੱਲ।
ਸੋਚਣਾ ਕੀ ਆ? ਆ ਜਾ ਬੂਆ।
ਹਾਂ, ਤੁਹਾਨੂੰ ਸੋਚਣਾ ਚਾਹੀਦਾ ਏ।